ਸਮਾਣਾ ਸਦਰ ਪੁਲਿਸ ਵੱਲੋਂ 2 ਦਿਨ ਪਹਿਲਾਂ ਜਿਹੜਾ ਸੜਕ ਹਾਦਸਾ ਹੋਇਆ, ਜਿਹਦੇ ਵਿੱਚ ਸਕੂਲ ਵੈਨ ਔਰ ਟਿੱਪਰ ਦੀ ਟੱਕਰ ਹੋਈ ਸੀ, ਜਿਸ ਦੇ ਵਿੱਚ ਸਕੂਲ ਦੇ ਵਿਦਿਆਰਥੀਆਂ ਦੀ ਮੌਤ ਹੋਈ, ਉਸ ਮਾਮਲੇ ਦੇ ਵਿੱਚ ਸਦਰ ਪੁਲਿਸ ਸਮਾਣਾ ਵੱਲੋਂ ਜਿਹੜਾ ਟਿੱਪਰ ਦਾ ਚਾਲਕ ਸੀ ਉਸ ਨੂੰ ਗ੍ਰਿਫਤਾਰ ਕੀਤਾ ਹੈ। ਉਸ ਨੂੰ ਸਮਾਣਾ ਅਦਾਲਤ 'ਚ ਪੇਸ਼ ਕੀਤਾ ਗਿਆ ਸੀ, ਇੱਕ ਦਿਨ ਦਾ ਰਿਮਾਂਡ ਮਿਲਿਆ ਹੈ। ਅੱਜ ਉਸ ਨੂੰ ਮੁੜ ਪੇਸ਼ ਕੀਤਾ ਜਾ ਰਿਹਾ ਹੈ। ਅਸੀਂ ਉਸ ਡਰਾਈਵਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਕੀ ਕਾਰਨ ਹੋਇਆ, ਕਿਸ ਤਰ੍ਹਾਂ ਹਾਦਸਾ ਹੋਇਆ। ਉਸਨੇ ਕਿਹਾ ਕਿ ਮੈਂ ਆਪਣੀ ਬਿਲਕੁਲ ਸਹੀ ਸਾਈਡ ਜਾ ਰਿਹਾ ਸੀ ਔਰ ਰਫਤਾਰ ਵੀ ਮੇਰੀ 40-45 ਸੀ। ਅਬ ਇਹ ਸਾਰਾ ਕਾਰਨ ਹੁਣ ਪੁਲਿਸ ਜਾਂਚ ਦੇ ਵੀ ਹਾਦਸੇ ਦੇ ਵਿੱਚ ਕਿਸ ਕੀ ਗਲਤੀ ਹੈ, ਇਹ ਸਾਰਾ ਜਾਂਚ ਦੇ ਵਿੱਚ ਆਵੇਗਾ। ਹੋ ਸਕਦਾ ਹੈ ਪੁਲਿਸ ਸੀਸੀਟੀਵੀ ਕੈਮਰੇ ਵੀ ਖੰਗਾਲੇ ਆਸ-ਪਾਸ ਦੇ, ਲੇਕਿਨ ਇਸ ਮਾਮਲੇ ਦੇ ਵਿੱਚ ਅਜੇ ਦੋ ਬੰਦੇ ਹੋਰ ਵੀ ਹੈ ਜਿਹਨੇ ਨਾਮਜ਼ਦ ਕੀਤੇ ਗਏ ਹੈ ਪੁਲਿਸ ਨੇ, ਅਜੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਨਾ ਹੈ।
ਮੈਂ ਸਰ ਸਮਾਣੇ ਤੋਂ ਪਟਿਆਲੇ ਨੂੰ ਜਾ ਰਿਹਾ ਸੀਗਾ ਜੀ ਅਤੇ ਉਹ ਗੱਡੀ ਪਟਿਆਲੇ ਤੋਂ ਸਮਾਣੇ ਨੂੰ ਆ ਰਹੀ ਸੀ ਜੀ। ਮੈਂ ਆਪਦੀ ਸਾਈਡ ਜਾ ਰਿਹਾ ਸੀ, 40-45 ਦੀ ਸਪੀਡ 'ਤੇ ਜਾ ਰਿਹਾ ਸੀ ਸਰ, ਅਤੇ ਇਨੋਵਾ ਇੰਨੀ ਕੁ ਤੇਜ਼ ਸੀ, ਉਹਨੇ ਇੱਕੋ ਲਗਤ ਗੱਡੀ ਮੇਰੇ ਵੱਲ ਨੂੰ ਕੱਟ ਤੀ ਜੀ, ਡਰਾਈਵਰ ਸਾਈਡ ਨੂੰ। ਮੈਂ ਗੱਡੀ ਦੱਬੀ, ਫਿਰ ਵੀ ਮੇਰੇ ਡਰਾਈਵਰ ਸਾਈਡ ਆ ਕੇ ਵੱਜੀ ਗੱਡੀ, ਫਿਰ ਉਹ ਜਾ ਕੇ ਕੱਚੇ ਦਰੱਖਤ 'ਚ ਵੱਜੀ, ਉੱਤਰ ਗਈ।
ਤੁਸੀਂ ਇਕੱਲੇ ਥੇ, ਕੰਡਕਟਰ ਵੀ ਨਾਲ ਥੇ ਤੁਹਾਡੇ?
ਨਾ, ਮੈਂ ਇਕੱਲਾ ਹੀ ਸੀ ਸਰ।
ਇਹਦੇ ਸੰਬੰਧੀ ਮੁਕੱਦਮਾ ਦਰਜ ਕਰ ਲਿਆ ਗਿਆ ਸੀ ਤੁਰੰਤ। 64 ਨੰਬਰ ਮੁਕੱਦਮਾ ਸੀ, 304 IPC ਦੇ ਵਿੱਚ ਜਿਹੜਾ ਇਹ ਦਰਜ ਕੀਤਾ ਸੀਗਾ ਤੇ ਦੋਸ਼ੀ ਜਿਹੜਾ ਹੈ, ਇੱਕ ਮੇਨ ਦੋਸ਼ੀ ਸੀ ਜਿਹੜਾ ਅਕਿਊਜ਼ਡ ਡਰਾਈਵਰ ਸੀਗਾ ਭੁਪਿੰਦਰ ਸਿੰਘ, ਉਹਨੂੰ ਜਿਹੜਾ ਤੁਰੰਤ ਗ੍ਰਿਫਤਾਰ ਕਰ ਲਿਆ ਗਿਆ ਸੀ। ਮਾਨਯੋਗ ਅਦਾਲਤ ਦੇ ਵਿੱਚ ਕੱਲ੍ਹ ਪੇਸ਼ ਕੀਤਾ ਸੀ। ਇੱਕ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਸਾਨੂੰ ਮਿਲ ਗਿਆ ਸੀ। ਅੱਜ ਦੁਬਾਰਾ ਪੇਸ਼ ਕਰਕੇ ਫਰਦਰ ਜਿਹੜਾ ਹੈ ਅਦਾਲਤ।
ਰਿਮਾਂਡ ਦੇ ਵਿੱਚ ਕੋਈ ਤੱਥ ਸਾਹਮਣੇ ਆਇਆ, ਕੋਈ ਦੱਸਿਆ ਇਸ ਨੇ?
ਸਾਰੀ ਜਿਹੜੀ ਗੱਲ ਹੈ ਡਿਟੇਲ ਦੇ ਵਿੱਚ ਉਹਦੇ ਤੋਂ ਪੁੱਛਗਿੱਛ ਹੋ ਗਈ ਸੀ। ਉਹਨੇ ਉਹ ਦੱਸਤਾ ਵੀ ਇਸ ਤਰ੍ਹਾਂ ਕਰਕੇ ਹੀ ਹੋਇਆ ਸੀਗਾ ਹਾਦਸਾ, ਜਿਵੇਂ ਅਸੀਂ FIR ਦੇ ਵਿੱਚ ਕੀਤਾ ਸੀਗਾ। ਉਹਨੇ ਮੋਸਟਲੀ FIR ਦੀ ਤਾਇਦ ਹੀ ਕੀਤੀ ਆ ਵੀ ਠੀਕ ਹੈ ਇਹੀ ਇਸੇ। ਉਹ ਉਹਨਾਂ ਦਾ ਟਿੱਪਰ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਟਿੱਪਰ ਮਾਲਕ ਹੈ। ਜੇ ਉਹ ਅਕਿਊਜ਼ਡ ਵਿੱਚ ਦੋਸ਼ ਸਿੱਧ ਹੁੰਦੇ ਆ ਤਾਂ ਉਹ ਅਸੀਂ ਬਖਸ਼ਾਂਗੇ ਨਹੀਂ, ਉਹਨਾਂ ਨੂੰ ਵਿੱਚ ਅਰੈਸਟ ਕਰਕੇ ਚਲਾਨ ਜਿਹੜਾ ਉਹਨਾਂ ਦੇ ਖਿਲਾਫ ਅਦਾਲਤ 'ਚ ਦੇਵਾਂਗੇ।
ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.